ਵੀ Takht Sri Keshgarh Sahib ਦੇ ਵਿੱਚ ਨਤਮਸਤਕ ਹੋ ਰਹੀਆਂ ਹਨ। ਸੋ ਦੱਸ ਦਈਏ ਕਿ ਉੱਥੇ ਹੀ ਸਭ ਤੋਂ ਵੱਡੀ ਦਸਤਾਰ ਸਜਾਉਣ ਵਾਲੇ ਨਿਹੰਗ ਸਿੰਘ ਬਾਬਾ ਬਲਵੰਤ ਸਿੰਘ ਦੀ ਵੀ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣ ਦੇ ਲਈ ਪਹੁੰਚੇ ਹੋਏ ਨੇ ਤੇ ਬਾਬਾ ਬਲਵੰਤ ਸਿੰਘ ਆਪਣੇ ਸਿਰ ਤੇ 800 ਮੀਟਰ ਦੀ ਦਸਤਾਰ ਸਜਾਉਂਦੇ ਨੇ। ਉਹਨਾਂ ਨੇ ਗੱਲਬਾਤ ਦੌਰਾਨ ਪੰਜਾਬ ਦੇ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੁੜਨ ਦੀ ਅਪੀਲ ਕੀਤੀ ਹੈ, ਕਿਹਾ ਕਿ ਮੈਂ 5 ਘੰਟੇ ਲਗਾ ਕੇ 800 ਮੀਟਰ ਲੰਬੀ ਦਸਤਾਰ ਸਜਾਉਂਦਾ ਹਾਂ ਤੇ ਤੁਸੀਂ 5 ਮੀਟਰ ਲੰਬੀ ਦਸਤਾਰ ਨਹੀਂ ਸਜਾ ਸਕਦੇ।
ਅਕਸਰ ਅਸੀਂ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਜਿੱਥੇ ਵੱਡੇ ਪੱਧਰ ਤੇ ਜਿਹੜੀਆਂ ਸੰਗਤਾਂ ਨਤਮਸਤਕ ਹੋਣ ਲਈ ਆ ਰਹੀਆਂ ਨੇ, ਉੱਥੇ ਨਾਲ ਨਾਲ ਜੇ ਗੱਲ ਕਰੀਏ ਤੇ ਨਿਹੰਗ ਸਿੰਘ ਜਿਹੜੇ ਫੌਜਾਂ ਨੇ ਉਹ ਵੀ ਕਿਤੇ ਨਾ ਕਿਤੇ ਪਹੁੰਚ ਰਹੀਆਂ ਨੇ। ਅੱਜ ਬਾਬਾ ਬਲਵੰਤ ਸਿੰਘ ਜੀ 800 ਮੀਟਰ ਪੱਗ ਵਾਲੇ ਜਿਹੜੇ ਪਹੁੰਚੇ ਹੋਏ ਨੇ, ਤੁਹਾਨੂੰ ਤਸਵੀਰਾਂ ਇਹ ਦਿਖਾ ਰਹੇ ਹਾਂ ਕਿ ਉਹ ਆਪਣੀ ਗੱਡੀ ਤੇ ਪਹੁੰਚੇ ਨੇ। ਸਾਡੇ ਨਾਲ ਬਾਬਾ ਜੀ ਗੱਲ ਕਰਨਗੇ India News Punjab ਤੇ ਖਾਸ ਪੇਸ਼ਕਸ਼ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਅੱਜ ਅਨੰਦਪੁਰ ਸਾਹਿਬ ਵਿੱਚ ਪਹੁੰਚੇ ਹੋ, ਅੱਜ ਹੋਲਾ ਮਹੱਲੇ ਦਾ ਤਿਉਹਾਰ ਚੱਲ ਰਿਹਾ ਔਰ ਤੁਹਾਡੇ ਨਾਲ ਤੁਹਾਨੂੰ ਕਿਹਾ ਜਾਂਦਾ ਬਾਬਾ ਬਲਵੰਤ ਸਿੰਘ ਜੀ 800 ਮੀਟਰ ਵਾਲੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਤੇ ਨੌਜਵਾਨ ਬੱਚਿਆਂ ਨੂੰ ਇਹੀ ਹਦਾਇਤ ਦਿੰਦੇ ਹਾਂ, 15 ਸਾਲ ਹੋ ਗਏ ਆਪ ਜੀ ਮੈਨੂੰ ਦੇਖਦੇ ਹੋ, 2010 'ਚ ਸਾਡਾ ਜੋ ਵਰਲਡ ਰਿਕਾਰਡ ਬਣਿਆ, ਆਪ ਜੀ ਕਿਤਾਬਾਂ 'ਚ ਵੀ ਦੇਖਦੇ ਹੋ। ਮੈਂ ਨੌਜਵਾਨ ਬੱਚਿਆਂ ਨੂੰ, ਸਰਦਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਨੇ ਸਿੱਖਾਂ ਦੇ ਘਰ ਜਨਮ ਲਿਆ, ਘੱਟ ਤੋਂ ਘੱਟ 5 ਮੀਟਰ ਦੀ ਦਸਤਾਰ ਸਜਾਓ, 8 ਮੀਟਰ ਦੀ ਦਸਤਾਰ ਸਜਾਓ, ਕੇਸਾਂ ਦੀ ਬੇਅਦਬੀ ਨਾ ਕਰੋ, ਨਸ਼ਾ ਕਿਸੇ ਪ੍ਰਕਾਰ ਦਾ ਨਾ ਖਾਓ, ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾ ਕਿਸੇ ਨੂੰ ਨਹੀਂ ਟੇਕਣਾ ਚਾਹੀਦਾ, ਸਾਧੂ ਸੰਤਾਂ ਦਾ ਸਤਿਕਾਰ ਕਰਿਆ ਕਰੋ, ਉਹਨਾਂ ਨੂੰ ਫਤਿਹ ਗਜਾਇਆ ਕਰੋ। ਹੋਲੇ ਮਹੱਲੇ ਦੀਆਂ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਅੱਜ ਉਹ ਗੁਰੂ ਘਰ 'ਚ ਇੱਥੇ ਨਮਸਕਾਰ ਕਰਨ ਆਏ ਹੋਏ ਨੇ ਜੀ।
ਬਾਬਾ ਜੀ, ਗੱਲ ਕਰੀਏ ਜਿਸ ਤਰੀਕੇ ਨਾਲ ਵੱਡੀ ਪੱਗ ਦੀ ਗੱਲ ਕੀਤੀ ਹੈ 800 ਮੀਟਰ ਦੀ, ਅੱਜ ਕੱਲ੍ਹ ਜਿੱਦਾਂ ਤੁਸੀਂ ਗੱਲ ਕੀਤਾ ਕਿ ਤੁਸੀਂ ਬੱਚਿਆਂ ਨੂੰ ਕਹਿੰਦੇ ਹੋ ਕਿ 5 ਮੀਟਰ ਦੀ ਬੰਨ੍ਹ ਲਿਆ ਕਰਨ, ਬੱਚੇ 5 ਮੀਟਰ ਦੀ ਪੱਗ ਤੋਂ ਹੀ ਬੰਨ੍ਹਦੇ ਆ, ਭੱਜਦੇ ਨੇ ਕਿਤੇ ਨਾ ਕਿਤੇ, ਪਰ ਇਹ ਵੱਡੀ ਦਸਤਾਰ ਬੰਨ੍ਹਣੀ ਕਿੱਥੋਂ ਪ੍ਰੇਰਿਤ ਹੋਏ ਕਿ ਇਹ 800 ਮੀਟਰ ਦੀ ਦਸਤਾਰ ਬੰਨ੍ਹਣੀ ਆ?
ਅਸੀਂ ਪਹਿਲਾਂ ਘੁਲਦੇ ਹੁੰਦੇ ਸੀਗੇ, ਪਹਿਲਵਾਨ ਸੀਗੇ, ਤੇ ਸਾਡੀ ਮਾਤਾ ਕਹਿੰਦੀ ਹੁੰਦੀ ਸੀ ਮੈਨੂੰ, ਆਂਦੇ ਸੀ ਤੂੰ 65 ਕਿਲੋ ਤੇਰਾ ਵਜਨ ਹੁੰਦਾ ਸੀ ਤੇ ਤੂੰ 90 ਕਿਲੋ ਵਾਲੇ ਨੂੰ ਅਖਾੜੇ 'ਚ ਢਾਹ ਕੇ ਆ ਜਾਂਦਾ ਸੀ। ਵੀ ਅੱਜ ਕੱਲ੍ਹ ਬੱਚੇ ਕਹਿੰਦੇ ਅਸੀਂ ਮੀਟਰ ਕੱਪੜਾ ਬੰਨ੍ਹਦੇ ਸਿਰ ਦੁਖਦਾ, ਵੀ ਤੇਰੀ ਇੱਧਰ ਭਲਵਾਨੀ ਕਿੱਥੇ ਹੈ? ਤੇ ਫਿਰ ਮੈਂ ਮਾਤਾ ਨੂੰ ਆਪਣੀ ਨੂੰ ਇਹ ਗੱਲ ਕਹੀ ਸੀ ਕਿ ਮੈਂ ਕਿਹਾ ਵੀ ਐਡੀ ਵੱਡੀ ਦਸਤਾਰ ਬੰਨ੍ਹ ਕੇ ਦਿਖਾਵਾਂਗੇ ਜਿੱਡੀ ਕਿਸੇ ਨੇ ਬੰਨੀ ਨਾ ਹੋਵੇ, ਪਰ ਸ਼ਰਤ ਇਹ ਹੈ ਵੀ ਨਾ ਤਾਂ ਦਸਤਾਰ ਅਸੀਂ ਮੁੱਲ ਖਰੀਦ ਕੇ ਲਿਆਣੀ ਤੇ ਨਾ ਕਿਸੇ ਕੋਲ ਅਸੀਂ ਮੰਗ ਕੇ ਲੈਣੀ। ਇਹ ਦਸਤਾਰ ਸਭ ਸੰਗਤ ਹੀ ਹੈ ਜੋ ਦਿੱਤੀ ਹੋਈ ਆਪ ਜੀ ਸਜਾਈ ਹੋਈ 800 ਮੀਟਰ ਦਾ ਦਮਾਲਾ, ਇਹ ਮਾਤਾ ਦੀ ਦੇਣ ਆ ਸਾਡੀ ਦੀ।
ਅੱਛਾ ਜੀ, ਪਰ ਇਹ ਵੱਡੀ ਪੱਗ ਬੰਨਣ ਵਾਸਤੇ, ਪੱਗੀ ਦਸਤਾਰ ਸਜਾਉਣ ਵਾਸਤੇ ਫਿਰ ਕਾਫੀ ਸਮਾਂ ਵੀ ਲੱਗ ਜਾਂਦਾ ਹੋਣਾ ਜਿਸ ਤਰੀਕੇ ਨਾਲ, ਕਿਉਂਕਿ ਇੰਨੀ ਵੱਡੀ ਦਸਤਾਰ ਬੰਨਣ ਲਈ ਕੋਈ ਸਮਾਂ ਵੀ ਖੁੱਲ੍ਹਾ ਲੱਗਦਾ ਹੋਣਾ।
ਹਾਂਜੀ, 5 ਘੰਟੇ ਲੱਗ ਜਾਂਦੇ ਆ, ਦੋ ਸਿੰਘ ਸਜਾਉਂਦੇ ਨੇ ਨਾਲ, ਭਾਈ ਗੁਰਪ੍ਰੀਤ ਸਿੰਘ ਜੀ ਸਾਡੇ ਉਹ ਸਜਾ ਦਿੰਦੇ ਨੇ ਨਾਲ। 550 ਮੀਟਰ ਅਸੀਂ ਆਪਣੇ ਹੱਥ ਨਾਲ ਅੰਬਾਲੇ ਸ਼ਹਿਰ ਜਦੋਂ ਸਾਡੀ ਇੰਟਰਵਿਊ ਹੋਈ ਸੀਗੀ ਮੀਡੀਆ ਵਾਲਿਆਂ ਨੇ ਲਈ, ਉਦੋਂ 550 ਮੀਟਰ ਅਸੀਂ ਆਪਣੇ ਹੱਥ ਨਾਲ ਬੰਨ੍ਹ ਕੇ ਦਿਖਾਈ ਹੈ। 250 ਮੀਟਰ ਜੋ ਦਮਾਲਾ ਸਾਡਾ ਭਾਈ ਦੂਜੇ ਭਾਈ ਗੁਰਪ੍ਰੀਤ ਸਿੰਘ ਜੀ ਸਜਾ ਦਿੰਦੇ ਨੇ।
ਅੱਛਾ ਜੀ, ਪਰ ਇਸ ਨਾਲ ਚੱਲਣਾ ਕਿੰਨਾ ਕੁ ਆਸਾਨ ਹੁੰਦਾ ਹੈ? ਜੇ ਕੋਈ ਇੰਨੀ ਵੱਡੀ ਪੱਗ ਬੰਨ੍ਹ ਕੇ ਚੱਲਣਾ ਕਿੰਨਾ ਕੁ ਆਸਾਨ ਹੁੰਦਾ ਹੈ?
ਮੈਂ ਚੱਲਣਾ ਤਾਂ ਇੱਕ ਤਾਂ ਹੁੰਦੇ ਨਾ ਕਹਿੰਦੇ ਕਹਤੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ, ਮੈਂ ਆਪ ਜੀ ਨੂੰ ਤੁਰ ਕੇ ਦਿਖਾਵਾਂਗਾ ਹੁਣੇ ਹੀ, ਆਪ ਜੀ ਨੂੰ ਹੁਣੇ ਬਾਹਰ ਤੁਰ ਕੇ ਦਿਖਾਨਾ।
ਠੀਕ ਹੈ। ਬਾਬਾ ਜੀ, ਜਿਸ ਤਰੀਕੇ ਨਾਲ ਆਪਾਂ ਵੇਖਦੇ ਹਾਂ ਕਿ ਜਿੱਦਾਂ ਪਹਿਲਾਂ ਵੀ ਤੁਸੀਂ ਕਰ ਰਹੇ ਕਿ ਕਿਤੇ ਨਾ ਕਿਤੇ ਨੌਜਵਾਨ ਇਸ ਚੀਜ਼ ਤੋਂ ਭੱਜਦੇ ਨੇ, ਪਤਿਤ ਪੁਣੇ ਵੱਲ ਵੱਧਦੇ ਨੇ, ਕਿਤੇ ਨਾ ਕਿਤੇ ਪੱਗ ਨੂੰ ਟਾਈਮ ਸਮਝਦੇ ਟਾਈਮ ਲੱਗ ਗਿਆ, ਜ਼ਿਆਦਾ ਲੱਗ ਗਿਆ, ਪਰ ਤੁਸੀਂ 5 ਘੰਟਿਆਂ ਦਾ ਟਾਈਮ ਕੱਢਦੇ ਜੇ, ਬੜਾ ਵੱਡਾ ਸਮਾਂ ਹੁੰਦਾ ਆ, ਕਿਉਂਕਿ ਫਿਰ ਨਿਤਨੇਮ ਵੀ ਕਰਨਾ ਹੁੰਦਾ ਆ, ਬਾਣੀ ਪੜ੍ਹਨੀ ਹੁੰਦੀ ਆ।
ਨਿਤਨੇਮ ਅਸੀਂ ਮੂੰਹ ਜ਼ਬਾਨੀ ਪੜ੍ਹਦੇ ਹਾਂ ਸਾਰਾ, ਸਵੇਰ ਸ਼ਾਮ ਦਾ ਜਿੰਨਾ ਨਿਤਨੇਮ ਹੈ ਮੂੰਹ ਜ਼ਬਾਨੀ ਪੜ੍ਹਦੇ ਹਾਂ। ਰਾਗੀ ਸਿੰਘ ਆ, ਬਾਣੀ ਕੰਠੀ ਆ ਸਾਰੀ ਤਕਰੀਬਨ। ਹਾਂਜੀ, ਨਾਲ ਬਾਣੀ ਪੜ੍ਹੀ ਜਾਂਦੇ, ਨਾਲੇ ਦਮਾਲਾ ਸਜਾਉਂਦੇ ਰਹਿੰਦੇ ਹਾਂ, ਇਸ ਤਰ੍ਹਾਂ ਹੋ ਜਾਂਦਾ।
ਅੱਜ ਇੱਥੇ ਹੋਲੇ ਮਹੱਲੇ ਦੇ ਮੇਲੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ, ਕੀ ਪ੍ਰੇਰਨਾ ਦੇਣੀ ਚਾਹੁੰਦੇ ਹੋ?
ਮੈਂ ਤਾਂ ਬੱਚਿਆਂ ਨੂੰ, ਨੌਜਵਾਨਾਂ ਨੂੰ ਇਹੀ ਗੱਲ ਕਹਿਣਾ, ਹਿੰਦੂ ਜਿਹੜੇ ਨੇ ਆਪਣਾ ਰਾਮ ਰਾਮ ਜਪਣ, ਗਾਇਤਰੀ ਮੰਤਰ ਪੜ੍ਹਨ, ਮੁਸਲਮਾਨ ਰੋਜ਼ੇ ਰੱਖਣ, ਨਮਾਜ਼ਾਂ ਪੜ੍ਹਨ, ਸਿੱਖ ਜਿਹੜੇ ਆਪਣੇ ਵਾਹਿਗੁਰੂ ਵਾਹਿਗੁਰੂ ਕਰਨ, ਪੰਜਾਂ ਬਾਣੀ ਦਾ ਜਾਪ ਕਰਨ, ਹੈਂ ਜੀ, ਆਪਣੇ ਧਰਮ 'ਚ ਪੱਕੇ ਰਹਿਣ, ਸਾਰੇ ਦਸਤਾਰਾਂ ਸਜਾਣ, ਕੇਸਾਂ ਦੀ ਬੇਅਦਬੀ ਨਾ ਕਰਨ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਮੈਂ ਤਾਂ ਇਹੀ ਬੱਚਿਆਂ ਨੂੰ ਕਹਿਣਾ ਚਾਹੁੰਦਾ। ਹਾਂਜੀ।
ਬਿਲਕੁਲ, ਤੁਹਾਡੇ ਨਾਲ ਮਿਲਾ ਰਹੇ ਸੀ ਤੁਹਾਨੂੰ ਅਸੀਂ ਬਾਬਾ ਬਲਵੰਤ ਸਿੰਘ ਜੀ ਨਾਲ, 800 ਮੀਟਰ ਵਾਲੇ ਬਾਬਾ ਜੀ, ਜੋ ਕਿ 800 ਮੀਟਰ ਦੀ ਪੱਗ ਬੰਨ੍ਹਦੇ ਨੇ ਅਤੇ ਜਿਨ੍ਹਾਂ ਵੱਲੋਂ ਅੱਜ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਪ੍ਰੇਰਣਾ ਦਿੱਤੀ ਗਈ ਆ ਕਿ ਉਹ ਵੀ ਪਤਿਤ ਪੁਣੇ ਨੂੰ ਛੱਡ ਕੇ ਦਸਤਾਰਾਂ ਬੰਨਣ, ਭਾਵੇਂ ਕਿ 5 ਮੀਟਰ ਦੀ ਹੀ ਦਸਤਾਰ ਬੰਨਣ, ਕਿਉਂਕਿ ਜੇ ਅਸੀਂ ਹੋਲੇ ਮਹੱਲੇ ਦੇ ਵਿੱਚ ਪਹੁੰਚਦੇ ਹਾਂ ਤੇ ਕਿਤੇ ਨਾ ਕਿਤੇ ਹੋਲੇ ਮਹੱਲੇ ਤੇ ਆਉਣਾ ਸਾਡਾ ਤਾਂ ਹੀ ਸੰਪੂਰਨ ਆ ਜੇ ਅਸੀਂ ਗੁਰੂ ਦੇ ਲੜ ਲੱਗਦੇ ਹਾਂ, ਗੁਰੂ ਵਾਲੇ ਬਣਦੇ ਹਾਂ। ਤੇ ਜੇ ਅਸੀਂ ਵੱਡੇ ਦੂਰਾਂ ਦੂਰਾਂ ਤੋਂ ਲੰਮੇ ਪੈਂਡੇ ਤੈਅ ਕਰਕੇ ਇੱਥੇ ਪਹੁੰਚ ਜਾਂਦੇ ਹਾਂ, ਪਰ ਫਿਰ ਵੀ ਇੱਥੇ ਆਣ ਕੇ ਦਿੱਤੀ ਹੋਈ ਸਿੱਖਿਆ ਨੂੰ ਨਹੀਂ ਮੰਨਦੇ, ਤਾਂ ਫਿਰ ਸਾਡੇ ਇੱਥੇ ਆਉਣ ਦਾ ਵੀ ਕੋਈ ਫਾਇਦਾ ਨਹੀਂ। ਉਹਨਾਂ ਵੱਲੋਂ ਬੜੀ ਵੱਡੀ ਇੱਕ ਸਿੱਖਿਆ ਦਿੱਤੀ ਗਈ ਹੈ ਤੇ ਨਾਲ ਨਾਲ ਇੱਕ ਸੁਨੇਹਾ ਵੀ ਜਿਹੜਾ ਨੌਜਵਾਨਾਂ ਨੂੰ ਦਿੱਤਾ ਗਿਆ ਵਾ। ਬਾਕੀ ਤੁਸੀਂ ਜੁੜੇ ਰਹੋ India News Punjab ਦੇ ਨਾਲ। ਸ਼੍ਰੀ ਅਨੰਦਪੁਰ ਸਾਹਿਬ ਤੋਂ ਕੈਮਰਾਮੈਨ ਅਮਿਤ ਦੇ ਨਾਲ ਅਜਨਾਲਾ ਜਗਜੀਤ ਸਿੰਘ।